ਲਓ ਵੀ ਮਿੱਤਰ ਪਿਆਰੋ, ਮੇਰੀ ਭੈਣ ਨੇ ਇੱਕ ਨਾ Amazon ਤੋਂ ਆਰਡਰ ਕੀਤਾ ਸੀਗਾ, ਕਿਚਨ ਪ੍ਰੋਡਕਟ ਆ, ਤੇ ਆਜੋ ਆਪਾਂ ਰਿਵਿਊ ਲੈਂਦੇ ਹਾਂ ਉਹਦਾ। ਆ ਤੁਹਾਡੇ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜਿਹੜਾ ਪ੍ਰੋਡਕਟ ਹੈਗਾ। ਭੈਣੇ, ਫਿਰ ਕੀ ਨਾਮ ਹੈ ਇਹਦਾ ਪ੍ਰੋਡਕਟ ਦਾ?
ਇਹ ਬਈ ਹੈਪੀ ਪਲੈਨਟ ਕੰਪਨੀ ਦਾ ਪ੍ਰੋਡਕਟ ਆਪਣੇ ਕੋਲੇ ਨਾਨ ਟੌਕਸਿਕ ਕਿਚਨ ਕਲੀਨਰ ਹੈ। ਇਹਦੇ ਨਾਲ ਆਪਾਂ ਕਿਚਨ 'ਚ ਕੋਈ ਵੀ ਆਈਟਮ ਹੈ, ਜਿਵੇਂ ਆਪਣਾ ਇੱਧਰ ਲਿਖਿਆ ਇਹਨਾਂ ਨੇ ਚੁੱਲ੍ਹਾ ਹੋ ਗਿਆ ਆਪਣਾ, ਕਿੰਨਾ ਗੰਦਾ ਹੋ ਜਾਂਦਾ ਕੁਕਿੰਗ ਤੋਂ ਬਾਅਦ, ਜਾਂ ਆਪਣੇ ਚਿਮਣੀ ਲੱਗੀ ਆ ਹੈ ਨਾ, ਉਹ ਆਇਲ ਖਿੱਚਦੀ ਆ, ਉਹ ਬਹੁਤ ਗੰਦੀ ਹੋ ਜਾਂਦੀ, ਉਹ ਆਇਲ ਨੂੰ ਇੰਨਾ ਜ਼ਿਆਦਾ ਔਖਾ ਸਾਫ਼ ਕਰਨਾ। ਪਰ ਇਹ ਜਿਹੜਾ ਪ੍ਰੋਡਕਟ ਹੈ, ਇਹਨੂੰ ਆਪਾਂ ਇੱਕ ਵਾਰੀ ਸਪਰੇਅ ਕਰਨਾ ਬਸ, ਠੀਕ ਹੈ। ਇਹ ਫੋਮ ਦੇ ਵਿੱਚ ਹੁੰਦਾ ਹੈਗਾ, ਫੋਮ ਬਣਦੀ ਹੈ, ਝੱਗ ਬਣਦੀ ਹੈ, ਅਤੇ ਇਹਨੂੰ ਆਪਾਂ ਸਿਰਫ ਦੋ ਮਿੰਟ ਲਈ ਛੱਡਣਾ ਹੈਗਾ। ਜਿੱਥੇ ਤੁਹਾਡੇ ਦਾਗ ਆ, ਤੇਲ ਦੇ ਆ, ਕੁਛ ਵੀ, ਚਿਮਣੀ ਚਲਾ ਲਓ ਤੁਸੀਂ, ਜਾਂ ਆਪਣੇ ਜਿਹੜੇ ਆਊਟਰ ਐਗਜ਼ੌਸਟ ਜੇ ਲੱਗੇ ਹੁੰਦੇ ਉਹਨਾਂ 'ਤੇ ਆਇਲ ਚੜ੍ਹ ਜਾਂਦਾ, ਤਾਂ ਆਪਾਂ ਇਹਨੂੰ ਸਿਰਫ ਦੋ ਮਿੰਟ ਛੱਡਣਾ। ਉਦੋਂ ਬਾਅਦ ਆਪਾਂ ਵੈਟ ਕਲੋਥ, ਕੋਈ ਵੀ ਗਿੱਲਾ ਕੱਪੜਾ ਲੈ ਕੇ ਜਾਂ ਕੋਈ ਟਿਸ਼ੂ ਪੇਪਰ ਲੈ ਕੇ ਉਹਦੇ ਨਾਲ ਆਪਾਂ ਇਹਨੂੰ ਸਾਫ਼ ਕਰ ਦੇਣਾ। ਤਾਂ ਤੁਸੀਂ ਦੇਖੋਗੇ ਉਹਦੇ 'ਚ ਆਇਲ ਲਹਿਣ ਦੇ ਨਾਲ ਨਾਲ ਉਹਦੇ ਵਿੱਚ ਇੱਕ ਪ੍ਰੋਪਰ ਸ਼ਾਈਨ ਵੀ ਆ ਜਾਂਦੀ ਹੈ। ਦੂਜਾ ਕੀ ਹੈ, ਆਪਣੇ ਕਿਚਨਾਂ ਬਣੀਆਂ ਹੁੰਦੀਆਂ, ਕੈਬਨਿਟ 'ਤੇ ਜਿਹੜੇ ਦਾਗ ਪੈ ਜਾਂਦੇ ਆ, ਉਹਨਾਂ ਵਾਸਤੇ ਬਹੁਤ ਵਧੀਆ ਇਹ। ਆਪਣੀ ਜਿਹੜੀ ਸੈਲਫ ਬਣੀ ਹੈ, ਉਹਨੂੰ ਸਾਫ਼ ਕਰਾਉਣ ਕਰਨ ਵਾਸਤੇ ਬੈਸਟ ਚੀਜ਼ ਹੈਗੀ। ਨਾਨ ਟੌਕਸਿਕ ਹੈ, ਪਲੱਸ ਇਹ ਜਿਹਦੇ ਇਹਦੇ ਵਿੱਚ ਕੋਈ ਹਾਰਮਫੁਲ ਕੈਮੀਕਲ ਨਹੀਂ ਹੈਗਾ। ਪਲੱਸ ਜਿਹੜੇ ਆਪਣੇ ਕਿਚਨ ਦੇ ਵਿੱਚ ਅਪਲਾਇੰਸਸ, ਮਾਈਕ੍ਰੋਵੇਵ ਹੈ, ਮਿਕਸਰ ਹੈ, ਬਾਹਰੋਂ ਜਿਹੜੇ ਗੰਦੀਆਂ ਹੋ ਜਾਂਦੀਆਂ ਚੀਜ਼ਾਂ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ ਉਹਨਾਂ ਨੂੰ ਸਾਫ਼ ਕਰਨ ਵਾਸਤੇ।
ਹਾਂਜੀ।
ਬਿਲਕੁਲ ਇਹ ਸੇਫ ਹੈ, ਕੋਈ ਇਹਦੇ ਵਿੱਚ ਹਾਰਮਫੁਲ ਕੈਮੀਕਲ ਨਹੀਂ ਹੈਗਾ। ਬਹੁਤ ਜ਼ਿਆਦਾ ਆਪਣੇ ਇੰਡੀਆ ਦਾ ਫਸਟ, ਕੋਈ ਮਿਹਨਤ ਨਹੀਂ ਕਰਨੀ ਪੈਂਦੀ। ਬਾਹਲੀ ਗੱਲ ਤਾਂ ਇਹ ਹੈ ਕਿ ਇਹਨੂੰ ਸਿਰਫ ਛਿੜਕ ਕੇ ਛੱਡ ਦੇਣਾ ਹੈਗਾ, ਕੋਈ ਮਿਹਨਤ ਨਹੀਂ ਇਹਦੇ ਵਿੱਚ।
ਤੇ ਇਹ ਕਿਤੋਂ ਹੋਰ ਵੀ ਲੈ ਸਕਦੇ ਆ ਬਈ ਆਪਾਂ, ਜਿਵੇਂ Amazon ਤੋਂ ਤੁਸੀਂ ਆਰਡਰ ਕੀਤਾ?
ਹਾਂਜੀ ਬਾਈ, ਇਹਦੀ ਪ੍ਰੋਪਰ ਹੈਪੀ ਪਲੈਨਟ ਨਾਂ 'ਤੇ ਇਹਦੀ ਸਾਈਟ ਬਣੀ ਵੀ ਹੈ। ਜਿਵੇਂ ਉਹ ਇਹਦੇ ਜਿਵੇਂ ਆਪਾਂ ਇਹ ਆਪਾਂ ਮੰਗਾਇਆ ਹੈਗਾ, ਇਹਦਾ ਪ੍ਰਾਈਸ ਤਾਂ ਇਹਨਾਂ ਨੇ ਪ੍ਰਿੰਟਡ ਰੇਟ ਤਾਂ ਇਹਨਾਂ ਨੇ ਤਿੰਨ ਸੌ ਲਿਖਿਆ ਹੋਇਆ ਸੀ, ਦੋ ਸੌ ਨੜਿਨਵੇਂ, ਪਰ ਜਦੋਂ ਆਪਾਂ ਇਹਨੂੰ ਕੰਬੋ ਦੇ ਵਿੱਚ ਲੈਂਦੇ ਹਾਂ, ਜਿਵੇਂ ਇਹ ਆਪਾਂ ਨੂੰ ਦੋ ਦੋ ਸੌ ਦੇ ਮਿਲੇ, ਆਪਾਂ ਕੰਬੋ ਦੋ ਪੈਕ ਮੰਗਾਏ ਆ ਇਹਦੇ ਕਿਚਨ ਕਲੀਨਰ ਦੇ। ਅਤੇ ਆਹ ਦੇਖੋ ਤੁਸੀਂ ਇਹਦੇ ਇਨਗਰੀਡੀਐਂਟ ਪੜ੍ਹੋ, ਸਾਰੇ ਹੀ ਔਰਗੈਨਿਕ ਆ, ਪਲਾਂਟ ਬੇਸਡ ਆ, ਕੋਈ ਇਹਦੇ ਵਿੱਚ ਕੋਈ ਹਾਰਮਫੁਲ ਕੈਮੀਕਲ ਜ਼ਿਆਦਾ ਜਿਵੇਂ ਨਹੀਂ ਪਾਇਆ ਗਾ, ਕੋਈ ਵੀ ਚੀਜ਼ਾਂ ਨੂੰ ਨੁਕਸਾਨ। ਪਲੱਸ ਇਹ ਫੂਡ ਗ੍ਰੇਡ ਵੀ ਹੈ। ਇਹਦੇ ਵਿੱਚ ਫੂਡ ਦੀ ਵੀ ਆਪਾਂ ਕਈ ਵਾਰੀ ਆਪਣੇ ਖਾਣੇ ਖੂਣੇ ਆਪਾਂ ਬਣਾਉਣੇ ਆ ਸੈਲਫ 'ਤੇ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਫੂਡ ਗ੍ਰੇਡ ਹੈ ਪ੍ਰੋਪਰ ਇਹ। ਆਹ ਦੇਖੋ, ਆਹ ਦੇਖੋ, ਇਹਦੀਆਂ ਪ੍ਰੋਪਰ ਫੀਚਰਸ ਲਿਖੀਆਂ ਹੋਈਆਂ। ਸਪਾਰਕ ਸਪਾਰਕਲਿੰਗ ਦਿੰਦਾ, ਸ਼ਾਈਨ ਦਿੰਦਾ ਜਿੱਥੇ ਵੀ ਆਪਾਂ ਛਿੜਕ ਕੇ ਸਾਫ਼ ਕਰਦੇ ਹਾਂ। ਨਾਨ ਟੌਕਸਿਕ ਆ, safe for food preparation area. ਜਿਵੇਂ ਕਈ ਵਾਰੀ ਆਪਣੀਆਂ ਮਾਵਾਂ ਭੈਣਾਂ ਕੀ ਕਰਦੀਆਂ ਵੀ ਸੈਲਫ 'ਤੇ ਹੀ ਰੋਟੀਆਂ ਵੇਲਣ ਲੱਗ ਜਾਂਦੀਆਂ ਗੀਆਂ। ਇਹ ਸੈਲਫ ਸਾਫ਼ ਕਰਕੇ ਇਸ ਉਸ ਉਸ ਏਰੀਏ ਵਾਸਤੇ ਵੀ ਬੈਸਟ ਹੈਗਾ। ਕੋਈ ਇਹਦੇ ਵਿੱਚ ਕੈਮੀਕਲ ਨਹੀਂ ਗਾ, ਤਾਂ ਕਰਕੇ ਵੀ ਉਹ ਫੂਡ ਗ੍ਰੇਡ, ਫੂਡ ਸੇਫ ਆ, ਸੇਫਲੀ ਆਪਾਂ ਉੱਥੇ ਕੱਟ ਸਕਦੇ ਹਾਂ, ਚੌਪ ਕਰ ਸਕਦੇ ਹਾਂ, ਪ੍ਰਪੇਅਰ ਕਰ ਸਕਦੇ ਹਾਂ, ਰੋਟੀਆਂ ਆਪਾਂ ਸੈਲਫ 'ਤੇ ਵੇਲ ਸਕਦੇ ਹਾਂ। ਹੰਡਰਡ ਪਰਸੈਂਟ ਔਰਗੈਨਿਕ ਆ, ਪਿੱਛੇ ਇਹਦੇ ਲਿਖਿਆ ਹੋਇਆ ਹੈਗਾ।
ਬਹੁਤ ਵਧੀਆ ਚੀਜ਼ ਹੈ। ਅੱਗੇ ਆਪਾਂ ਅਗਲੀ ਵੀਡੀਓ 'ਚ ਇਹਦੇ ਵਾਸਤੇ ਆਪਾਂ ਰਿਵਿਊ ਲੈ ਕੇ ਆਵਾਂਗੇ ਵੀ ਆਪਾਂ ਇਹਦੇ ਨਾਲ ਕੀ ਕੀ ਸਾਫ਼ ਕੀਤਾ। ਓਕੇ।
ਸੋ ਦੋਸਤੋ, ਅਗਲੀ ਵੀਡੀਓ 'ਚ ਦਿਖਾਵਾਂਗੇ ਇਹਦਾ ਰਿਵਿਊ ਵੀ ਕੀ ਕੀ ਸਾਫ਼ ਕੀਤਾ ਇਹਦੇ ਨਾਲ ਆਪਾਂ, ਜਿਵੇਂ ਗੈਸ ਚੁੱਲ੍ਹਾ ਹੋ ਗਿਆ, ਸੈਲਫ ਹੋ ਗਈ, ਵੀ ਕੀ ਫਰਕ ਪੈਂਦਾ, ਉਹ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।